ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਲਬਨ ਵਿਕਟੋਰੀਆ ਦੇ ਪਲਮਟਨ ਏਰੀਆ ਵਿੱਚ ਖੜੇ ਆ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਵੇਖੋ ਕਿਸ ਨਾਲ ਮੁਲਾਕਾਤ ਹੁੰਦੀ ਆ। ਸਾਡੇ ਆਕਲੈਂਡ ਨਿਊਜ਼ੀਲੈਂਡ ਦੇ ਵਿੱਚ ਜਿਨ੍ਹਾਂ ਨੂੰ ਇਸ ਕਰਕੇ ਜਾਣਿਆ ਜਾਂਦਾ ਕਿ ਮੋਰਗੇਜ ਦੇ ਗੁਰੂ ਨੇ, ਤੇ ਅੱਜ ਮੋਰਗੇਜ ਦੇ ਗੁਰੂ ਸਾਡੇ ਨਿਊਜ਼ੀਲੈਂਡ ਤੋਂ ਬਕਾਇਦਾ ਆਸਟ੍ਰੇਲੀਆ ਦੇ ਵਿੱਚ ਅੱਜ ਮੈਲਬਨ ਦੇ ਵਿੱਚ ਖੜੇ ਨੇ। ਮੇਰੀ ਮੁਰਾਦ Dev Dhingra ਦੇ ਨਾਲ ਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਕਮਾਲ ਹੈ, ਮਿਲੇ ਕਿੱਥੇ
ਸਭ ਤੋਂ ਪਹਿਲਾਂ ਤਾਂ ਜੀ ਆਇਆਂ ਕਹਿੰਦੇ ਆ, ਕਿਉਂਕਿ ਆਪਾਂ ਇੱਕੋ ਗਰਾਂ ਦੇ, ਇੱਕੋ ਪਿੰਡ ਦੇ ਆ, ਕਿਉਂਕਿ ਨਿਊਜ਼ੀਲੈਂਡ ਸਾਡਾ ਹੁਣ ਪੇਕਾ ਪਿੰਡ ਵੱਜਦਾ, ਤੇ ਇੱਕੋ ਪਿੰਡ ਦਿਆਂ ਨੂੰ ਇੱਥੇ ਤੁਹਾਨੂੰ ਜੀ ਆਇਆਂ ਨੂੰ ਸਾਡੇ ਵੱਲੋਂ, ਕਿਉਂਕਿ ਅਸੀਂ ਪਹਿਲੋਂ ਆਏ ਆ।
ਜੀ ਆਇਆਂ।
ਤੇ ਮੈਨੂੰ ਇਹ ਦੱਸੋ ਕਿ ਹੁਣ ਕਿਉਂਕਿ ਨਿਊਜ਼ੀਲੈਂਡ ਦੀ ਮਾਰਕੀਟ ਤੁਸੀਂ ਸਾਰੀ ਤਕਰੀਬਨ ਕੇਟਰ ਕੀਤੀ ਆ, ਤਕਰੀਬਨ ਸਭ ਨੂੰ ਘਰ ਦਵਾਏ ਨੇ, ਆਸਟ੍ਰੇਲੀਆ ਦੇ ਵਿੱਚ ਕੀ ਪਲਾਨਸ ਨੇ?
ਆਸਟ੍ਰੇਲੀਆ ਜੀ ਸੇਮ ਕੰਮ ਕਰਾਂਗੇ ਜੀ। ਇੱਥੇ ਵੀ ਅੱਜ ਪਲੰਪਟਨ ਗੁਰਦੁਆਰੇ ਜੋੜ ਮੇਲੇ ਤੋਂ ਸ਼ੁਰੂਆਤ ਇਸ ਕਰਕੇ ਕੀਤੀ ਕਿਉਂਕਿ ਇਹ ਜੋੜ ਮੇਲਾ ਹੈ, ਤਾਂ ਜੋੜ ਜਿਹੜੇ ਲੋਕਾਂ ਦੇ, ਉਹ ਮਾਰਗੇਜ ਐਡਵਾਈਜ਼ਰ ਦਾ ਕੰਮ ਵੀ ਜੋੜਨਾ ਹੀ ਹੈ, ਤਾਂ ਬੈਂਕ ਤੇ ਕਲਾਇੰਟ ਨੂੰ ਜੋੜਨਾ ਹੋਏ।
ਜੀ ਜੀ
ਤੇ ਇਹ ਜਿਹੜਾ ਕੰਮ ਹੈ, ਅਸੀਂ ਕਿਹਾ ਉਪਰਾਲਾ ਅੱਜ ਇੱਥੋਂ ਕਰਾਂਗੇ, ਅੱਜ ਤੋਂ ਲਾਂਚ ਕਰ ਰਹੇ ਹਾਂ, ਤਾਂ ਕਿ ਅਸੀਂ ਮੈਲਬਨ ਵਿਕਟੋਰੀਆ ਵਿੱਚ ਇਹ ਦੱਸ ਸਕੀਏ ਕਿ ਜਿਹੜੀ ਸੇਵਾਵਾਂ ਅਸੀਂ ਆਕਲੈਂਡ, ਨਿਊਜ਼ੀਲੈਂਡ ਸਾਰੇ ਪਾਸੇ ਪ੍ਰੋਵਾਈਡ ਕੀਤੀਆਂ, ਹੁਣ ਅਸੀਂ ਪੂਰੀ ਵਿਕਟੋਰੀਆ ਤੋਂ ਸ਼ੁਰੂ ਕਰਾਂਗੇ।
ਠੀਕ ਹੈ ਜੀ।
ਪੂਰੇ ਆਸਟ੍ਰੇਲੀਆ ਵਿੱਚ ਜਿੱਥੇ ਵੀ ਕਿਸੇ ਨੂੰ ਕੋਈ ਹੋਮ ਲੋਨ ਲੈਣ ਦੀ ਸੋਚਣ ਦੀ, ਗੱਡੀ ਦੇ ਲੋਨ ਦੀ, ਇੰਸ਼ੋਰੈਂਸ ਦੀ ਕੋਈ ਵੀ ਲੋੜ ਹੈ, ਅਸੀਂ ਇੱਥੇ ਵੀ ਉਹੀ ਸਰਵਿਸਿਜ਼ ਮੁਹੱਈਆ ਕਰਾਵਾਂਗੇ।
ਠੀਕ ਹੈ
ਮੈਂ ਆਪ ਇੱਥੇ ਇਸ ਕਰਕੇ ਆਇਆ ਤਾਂ ਕਿ ਮੈਂ ਕੇਟਰ ਕਰ ਸਕਾਂ।
ਜੀ।
ਤੇ ਜਿਹੜੇ ਆਪਣੇ ਭੈਣ ਭਰਾ, ਬਹੁਤ ਪਰਿਵਾਰ ਨਿਊਜ਼ੀਲੈਂਡ ਤੋਂ ਇੱਥੇ ਆਏ ਨੇ, ਘਰ ਵੇਚ ਕੇ ਆਏ ਨੇ, ਉਹਨਾਂ ਨੂੰ ਟੈਨਸ਼ਨ ਹੈ, ਸਮਝ ਨਹੀਂ ਹੈ ਬਈ ਨਿਊਜ਼ੀਲੈਂਡ ਵਾਲਿਆਂ ਦਾ ਪਾਸਪੋਰਟ, ਉਹਦਾ ਇੱਕ ਫਾਇਦਾ ਪਤਾ ਕੀ ਹੈ?
ਐਗਜ਼ੈਕਟਲੀ, ਹਾਂ, ਬਿਲਕੁਲ ਸੇਮ ਰਾਈਟਸ,
ਸੇਮ ਰਾਈਟਸ ਨੇ, ਠੀਕ ਹੈ, ਤੁਹਾਨੂੰ ਪੰਜ ਪਰਸੈਂਟ ਡਿਪੋਜ਼ਿਟ ਤੇ ਬਿਨਾਂ ਐਲਐਮਆਈ ਦੇ ਫੀਸ ਦੇ, ਠੀਕ ਹੈ, ਤੇ ਵਿਦਆਊਟ ਸਟੈਂਪ ਡਿਊਟੀ ਕੁਝ ਲਿਮਟ ਤੱਕ ਘਰ ਮਿਲਦਾ ਹੈ। ਜਿੱਦਾਂ ਉੱਥੇ ਫਸਟ ਹੋਮ ਬਾਇਰ ਨੇ ਜੀ, ਉੱਥੇ ਇੱਥੇ ਵੀ ਬਹੁਤ ਵਧੀਆ ਸਕੀਮ ਹੈ।
ਐਗਜ਼ੈਕਟਲੀ, ਬਿਲਕੁਲ
ਤੇ ਆਪਣੇ ਇਲਾਕੇ ਬੜੇ ਵਸੋਂ ਹੈ, ਇੱਥੇ ਆਪਣਾ ਭਾਈਚਾਰਾ ਬਹੁਤ ਵੱਡੇ ਲੈਵਲ ਤੇ, ਬੜੇ ਪੱਧਰ ਤੇ ਹੈ। ਤੇ ਇਸ ਚੱਕਰ 'ਚ ਜੋ ਵੀ ਸਲਾਹਕਾਰੀ ਜੋ ਵੀ ਦੱਸ ਸਕਦੇ ਆ FUNDMASTER ਦੇ ਪੱਖੋਂ, ਹਰ ਕਿਸੇ ਦੀ ਜੋ ਸੇਵਾ 'ਚ ਅਸੀਂ ਇੱਥੇ ਹਾਜ਼ਰ ਹਾਂ।
ਬਿਲਕੁਲ ਜੀ, ਬਿਲਕੁਲ ਜੀ। Public Times Australia ਤੁਹਾਡੇ ਨਾਲ ਆ ਔਰ ਤੁਹਾਡਾ ਆਪਣਾ ਚੈਨਲ ਹੈ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੇ Public Times Australia ਤੇ ਆਪਾਂ ਇਹਨਾਂ ਦੇ ਵੱਲੋਂ ਜਿਹੜੀਆਂ ਵੀ ਸੇਵਾਵਾਂ ਨੇ ਉਹਨਾਂ ਦੀ ਵਧੇਰੇ ਜਾਣਕਾਰੀ ਦਿੰਦੇ ਰਵਾਂਗੇ। ਇਸ ਤੋਂ ਇਲਾਵਾ ਕੰਟੈਕਟ ਡਿਟੇਲ ਇੱਕ ਵਾਰੀ ਸ਼ੇਅਰ ਕਰ ਦਿਓ।
ਬਿਲਕੁਲ ਜੀ, ਆਸਟ੍ਰੇਲੀਆ ਸਾਡਾ ਨੰਬਰ ਹੈ ਜੀ zero four one six one three two two six three, that's zero four one six one three two two six three। ਤੇ ਤੁਸੀਂ ਮੇਰੇ ਨਿਊਜ਼ੀਲੈਂਡ ਨੰਬਰ ਤੇ ਵੀ ਕੰਟੈਕਟ ਹਲੇ ਵੀ ਕਰ ਸਕਦੇ ਹੋ, ਜਿਹੜਾ ਚੱਲਦਾ ਹੈ zero two one three one four one five three। ਸਾਡੀ ਵੈਬਸਾਈਟ ਹੈ ਜੀ W W W dot fundmaster dot com dot A U ਤੇ ਈਮੇਲ ਹੈ dev at fundmaster dot com dot A U। ਕਿਸੇ ਵੀ ਟਾਈਮ ਸੱਤੇ ਦਿਨ ਹਾਜ਼ਰ ਤੁਹਾਡੀ ਸੇਵਾ 'ਚ FUNDMASTER ਤੇ Dev Dhingra। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਫਿਰ ਮਿਲਦੇ ਹਾਂ। ਪਬਲਿਕ ਟਾਈਮਸ ਵੱਲੋਂ ਇਸੇ ਤਰ੍ਹਾਂ ਜੁੜੇ ਰਹੋ Public Times Australia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।